ਹਰਿਆਣੇ ਦੇ ਮੁੱਖ ਮੰਤਰੀ ਸੈਣੀ ਸਾਹਿਬ ਝੂਠ ਦੇ ਵੱਡੇ ਵੱਡੇ ਪਲੰਦੇ ਛੱਡ ਰਹੇ ਸਨ ਕਿ ਹੜ੍ਹਾਂ ਦੇ ਵਿੱਚ ਜਿਹੜਾ ਨੁਕਸਾਨ ਕਿਸਾਨਾਂ ਦਾ ਹੋਇਆ, ਉਹਦਾ ਕੋਈ ਮੁਆਵਜ਼ਾ ਪੰਜਾਬ ਸਰਕਾਰ ਨੇ ਨਹੀਂ ਦਿੱਤਾ। ਸੈਣੀ ਸਾਹਿਬ, ਤੁਸੀਂ ਵੀ ਇੱਕ ਸੂਬੇ ਦੇ ਮੁੱਖ ਮੰਤਰੀ ਹੋ, ਹਰਿਆਣੇ ਤੋਂ ਜ਼ਿਆਦਾ ਸਮਾਂ ਪੰਜਾਬ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ ਫਿਰਦੇ ਹੋ, ਤੇ ਪਤਾ ਕਰਾਓ ਨਾ ਜਰਾ ਜਾ ਕੇ ਹੜ੍ਹਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਮੁਆਵਜ਼ਾ ਇੱਕ ਇੱਕ ਪਰਿਵਾਰ ਨੂੰ ਮਿਲਿਆ। ਢੱਠੇ ਹੋਏ ਘਰਾਂ ਦਾ ਮੁਆਵਜ਼ਾ ਵੀ ਮਿਲਿਆ, ਮਰੇ ਹੋਏ ਡੰਗਰਾਂ ਦਾ ਮੁਆਵਜ਼ਾ ਵੀ ਮਿਲਿਆ, ਤੇ ਜਿਹੜੇ ਲੋਕਾਂ ਦੀਆਂ ਮੌਤਾਂ ਹੋਈਆਂ ਨੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਮੁਆਵਜ਼ਾ ਦਿੱਤਾ ਗਿਆ। ਹਾਂ, ਜੇ ਤੁਸੀਂ ਕੁਝ ਕਹਿਣਾ ਸੀ ਤਾਂ ਇਹ ਦੱਸਦੇ ਕਿ 1600 ਕਰੋੜ ਰੁਪਈਆ ਟੋਕਨ ਮਨੀ ਦੇ ਰੂਪ ਦੇ ਵਿੱਚ ਜਿਹੜਾ ਪ੍ਰਧਾਨ ਮੰਤਰੀ ਜੀ ਅਨਾਉਂਸ ਕਰਕੇ ਗਏ ਸੀ, ਉਹ ਕਿੱਥੇ ਗਿਆ? ਉਹ ਟੋਕਨ ਵਾਲਾ ਵੀ ਨਹੀਂ ਮਿਲਿਆ, ਬਾਅਦ ਵਾਲਾ ਤਾਂ ਕਿੱਥੋਂ ਆਉਣਾ ਸੀ? ਜੋ ਧੱਕਾ ਹੜ੍ਹਾਂ ਦੇ ਵਿੱਚ ਕੇਂਦਰ ਦੀ ਸਰਕਾਰ ਨੇ, ਭਾਜਪਾ ਦੀ ਸਰਕਾਰ ਨੇ ਪੰਜਾਬ ਦੇ ਨਾਲ ਕੀਤਾ, ਉਹ ਕਿਸੇ ਤੋਂ ਲੁਕਿਆ ਛਿਪਿਆ ਨਹੀਂ। ਤੁਸੀਂ ਪਤਾ ਨਹੀਂ ਪ੍ਰੈਸ ਕਾਨਫਰੰਸ ਕਿੱਥੇ ਕਰ ਰਹੇ ਹੋ। ਇਹੋ ਜਿਹੀ ਪ੍ਰੈਸ ਕਾਨਫਰੰਸ ਕਰਨੀ ਹੈ ਤਾਂ ਹੜ੍ਹ ਮਾਰੇ ਖੇਤਰਾਂ ਦੇ ਵਿੱਚ ਜਾ ਕੇ ਕਰੋ, ਲੋਕ ਦੱਸਣਗੇ ਤੁਹਾਨੂੰ। ਔਰ ਤੁਹਾਡੀ ਵਿਧਾਨ ਸਭਾ ਦੇ ਵਿੱਚ ਜਿਹਦਾ ਖੇਤ ਉਹਦੀ ਰੇਤ ਦੀ ਤਾਰੀਫ ਹੋਈ ਸੀ ਕਿ ਪੰਜਾਬ ਨੇ ਉਹ ਪਾਲਿਸੀ ਲਿਆਂਦੀ ਹੈ, ਪੰਜਾਬ ਨੇ ਮਾੜੇ ਸਮੇਂ ਦੇ ਉੱਤੇ ਪੰਜਾਬੀਆਂ ਦੀ ਬਾਂਹ ਫੜੀ ਹੈ, ਤੇ ਪੰਜਾਬੀਆਂ ਨੂੰ ਮਦਦ ਦੇ ਵਾਸਤੇ ਤੁਹਾਡੇ ਵਰਗੇ ਕਿਸੇ ਨੇਤਾ ਦੀ ਲੋੜ ਨਹੀਂ।